ਲਓ ਵੀ ਦੋਸਤੋ, ਪੈਟਰੋਲ ਚੋਰੀ ਤੋਂ ਬਚਾਅ ਵਾਸਤੇ ਨਾ ਇੱਕ ਚਾਬੀ ਵਾਲੀ ਪੈਟਰੋਲ ਟੀ ਅਵੇਲੇਬਲ ਆ ਆਪਣੇ ਕੋਲੇ। ਵੈਸੇ ਕਾਫੀ ਟਾਈਮ ਦੀ ਆਈ ਹੋਈ ਆ ਮਾਰਕੀਟ ਦੇ ਵਿੱਚ, ਕੋਈ ਨਵੀਂ ਆਈਟਮ ਨਹੀਂ ਆਈ। ਇਹ ਚਾਬੀ ਤੇ ਕੰਮ ਕਰਦੀ, ਜਿਵੇਂ ਪੈਟਰੋਲ ਨੂੰ ਆਫ ਕਰਕੇ ਇੱਥੇ ਆਪਾਂ ਤੇ ਚਾਬੀ ਬਾਹਰ ਕੱਢ ਲਾਂਗੇ। ਤੇ ਇਹਦੇ ਨਾਲ ਕੀ ਹੋਊਗਾ ਕਿ ਜਿਵੇਂ ਕਈ ਵਾਰੀ ਆਪਾਂ ਪਬਲਿਕ ਪਲੇਸਾਂ ਵਗੈਰਾ ਤੇ ਜਾਂ ਬਾਹਰ ਰਾਤ ਬਰਾਤੇ ਮੋਟਰਸਾਈਕਲ ਖੜਾ ਰਹਿੰਦਾ, ਕੋਈ ਸ਼ਰਾਰਤੀ ਅਨਸਰ ਜਿਵੇਂ ਪੈਟਰੋਲ ਕੱਢ ਲੈਂਦੇ ਨੇ ਵਗੈਰਾ, ਹਨਾ। ਤੇ ਆਵੇ ਹੁਣ ਜਿਵੇਂ ਆਫ ਕਰਕੇ ਚਾਬੀ ਆਪਾਂ ਕੱਢ ਲਈਏ ਤਾਂ ਪੈਟਰੋਲ ਆਉਣਾ ਨਹੀਂ, ਚਾਹੇ ਨਾਲੀ ਪੱਟ ਦੋ ਇਹਦੇ ਵਿੱਚੋਂ, ਪਿੱਛੋਂ ਪੈਟਰੋਲ ਨਹੀਂ ਆਉਣਾ। ਤੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਚਾਬੀ ਲਾ ਕੇ ਇਹਨੂੰ ਔਨ ਕਰਾਂਗੇ, ਫਿਰ ਇਹ ਕੰਮ ਕਰੂਗੀ। ਚਾਬੀ ਜੇ ਆਫ ਕਰਕੇ ਕੱਢ ਲਾਂਗੇ ਤਾਂ ਪੈਟਰੋਲ ਆਉਣਾ ਬੰਦ ਹੋ ਜਾਂਦਾ ਇਹਦੇ 'ਚ। ਤੇ ਜਿੰਨਾ ਚਿਰ ਟੀ ਔਨ ਨਹੀਂ ਹੋਊਗੀ, ਓਨਾ ਚਿਰ ਕੋਈ ਵੀ ਆਪਣਾ ਪੈਟਰੋਲ ਮੋਟਰਸਾਈਕਲ ਦੇ ਵਿੱਚੋਂ ਕੱਢ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ, ਹਨਾ। ਤੇ ਇਹ ਅਵੇਲੇਬਲ ਆ। ਤੇ ਇੱਧਰ ਨੂੰ ਇਹਦਾ ਔਨ ਲੱਗਦਾ ਰਿਜ਼ਰਵ ਤੇ ਮੇਨ ਤੇ ਆਫ, ਸੈਂਟਰ 'ਚ ਆਫ ਆ ਇਹ। ਤੇ ਪਵਨਾ ਕੰਪਨੀ ਦਾ ਇਹ ਪ੍ਰੋਡਕਟ ਆ, ਕੋਈ ਆਮ ਹੈ ਨਹੀਂ, ਦੇਸੀ ਜਾਂ ਕੋਈ ਲੋਕਲ ਨਹੀਂਗਾ, ਵਧੀਆ ਓਰੀਜਨਲ ਕੰਪਨੀ ਦੀ ਇਹ ਪੈਟਰੋਲ ਟੀ ਆ। ਦੋ ਚਾਬੀਆਂ ਇਹਦੇ ਨਾਲ ਮਿਲਦੀਆਂ ਜੀ।